ਨਾਲ ਨੇ ਪੁਲਿਸ ਸਬ ਡਿਵੀਜ਼ਨ ਪਾਇਲ ਦੇ ਨਵ ਨਿਯੁਕਤ ਡੀਐਸਪੀ ਦੀਪਕ ਰਾਏ ਜੀ, ਜੋ ਕਿ ਬੜੇ ਹੀ ਇੱਕ ਵਧੀਆ ਕਿਰਦਾਰ ਦੇ ਸੌਫਟ ਸਪੋਕਨ ਐਡਮਿਨਿਸਟ੍ਰੇਟਿਵ ਆਫੀਸਰਸ ਨੇ, ਤੇ ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ ਸਰ, ਸਭ ਤੋਂ ਪਹਿਲਾਂ ਆਪ ਜੀ ਦਾ ਸਵਾਗਤ ਹੈ।
Thank you.
ਤੇ ਸਰ, ਦੱਸੋਗੇ ਆਪਣਾ, ਤੁਸੀਂ ਕਿੰਨੇ ਸਾਲ ਤੋਂ ਤੁਸੀਂ ਇਸ ਸਰਵਿਸ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਹੋ?
ਮੈਂ ਜੀ 1990 ਦੇ ਵਿੱਚ ਫੋਰਸ ਜੁਆਇਨ ਕੀਤੀ ਸੀ as a assistant sub inspector. ਉਦੋਂ ਮੈਂ ਡਿਸਟ੍ਰਿਕਟ ਕਪੂਰਥਲਾ ਅਲਾਟ ਹੋਇਆ ਸੀਗਾ। ਟੈਰਰਿਜ਼ਮ ਦਾ ਟਾਈਮ ਸੀਗਾ ਅਤੇ ਮੈਂ ਉਸ ਟਾਈਮ ਐਮਏ ਇਕਨੋਮਿਕਸ ਦੀ ਕਰ ਰਿਹਾ ਸੀਗਾ ਅਤੇ 90 ਦੇ ਵਿੱਚ ਜੁਆਇਨਿੰਗ ਕਰਕੇ ਕਪੂਰਥਲੇ ਮੈਂ ਤਕਰੀਬਨ 9 ਸਾਲ ਰਿਹਾ। ਅਤੇ ਸਟਾਰਟਿੰਗ ਦੇ 3-4 ਸਾਲ ਜਿਹੜੇ ਉਹ ਅਸੀਂ ਖਾੜਕੂਵਾਦ ਨਾਲ ਵੀ ਲੜਾਈ ਕੀਤੀ। ਬੜਾ ਮੁਸ਼ਕਲ ਸਮਾਂ ਉਸ ਟਾਈਮ ਸੀਗਾ, ਪਰ ਲੋਕਾਂ ਦੇ ਸਹਿਯੋਗ ਨਾਲ, ਸੀਨੀਅਰ ਅਫਸਰਾਂ ਦੇ ਸਹਿਯੋਗ ਨਾਲ, ਗਾਈਡਲਾਈਨ ਨਾਲ ਪੰਜਾਬ ਪੁਲਿਸ ਨੇ ਸਾਰੇ ਪੰਜਾਬ ਵਿੱਚ ਉਹ ਖਾੜਕੂਵਾਦ ਖਤਮ ਕੀਤਾ, ਜੋ ਕਿ ਦੁਨੀਆ ਦੇ ਵਿੱਚ ਇੱਕ ਉਦਾਹਰਣ ਮੰਨੀ ਜਾਂਦੀ ਹੈ ਵੀ ਜਿੱਥੇ ਵੀ ਕਦੇ ਖਾੜਕੂਵਾਦ, ਅੱਤਵਾਦ ਸ਼ੁਰੂ ਹੋਇਆ, ਉਹ ਖਤਮ ਸਿਰਫ ਅੱਜ ਤੱਕ ਪੰਜਾਬ ਪੁਲਿਸ ਨੇ ਪੰਜਾਬ 'ਚ ਕੀਤਾ, ਜੋ ਕਿ ਇੱਕ ਬਹੁਤ ਵੱਡੀ ਉਪਲਬਧੀ ਸੀ।
ਤੇ ਸਰ, ਤੁਹਾਡੀ ਜੋ ਸਰਵਿਸ ਦੇ ਦੌਰਾਨ ਤੁਹਾਨੂੰ ਕਈ ਵਾਰ ਤੁਹਾਡੇ 'ਤੇ ਪੋਲੀਟੀਕਲ ਪ੍ਰੈਸ਼ਰ ਪਿਆ ਹੋਊਗਾ, ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੋਇਆ ਹੋਊਗਾ, ਦੱਸੋਗੇ ਸਰ ਕੋਈ ਇਸ ਤਰ੍ਹਾਂ ਦਾ ਘਟਨਾ ਤੁਹਾਡੇ ਨਾਲ ਹੋਈ ਹੋਵੇ?
ਇਹ ਵੱਖ-ਵੱਖ ਸਰਕਾਰਾਂ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਮੈਂ ਸਬ ਡਿਵੀਜ਼ਨਾਂ 'ਚ ਕੰਮ ਕੀਤਾ। ਪੰਜਾਬ 'ਚ ਮੈਂ ਤਕਰੀਬਨ ਮਾਲਵੇ 'ਚ ਜ਼ਿਆਦਾ ਨੌਕਰੀ ਕੀਤੀ ਆ, ਦੁਆਬੇ 'ਚ ਵੀ ਕੀਤੀ ਅਤੇ 25-30 ਥਾਣਿਆਂ ਦੇ ਵਿੱਚ ਮੈਂ ਬਤੌਰ SHO, ਅਤੇ ਇਹ ਮੇਰੀ ਅੱਠਵੀਂ ਸਬ ਡਿਵੀਜ਼ਨ ਆ ਬਤੌਰ DSP sub division. Political interference ਹੁੰਦੀ ਰਹਿੰਦੀ ਆ ਅਤੇ ਉਹਨੂੰ ਅਸੀਂ ਮੈਨੇਜ ਕਰਨ ਵਾਸਤੇ ਪਬਲਿਕ ਦਾ, ਲੀਡਰਾਂ ਦਾ ਅਤੇ ਆਫਿਸਰ ਦੇ ਸਹਿਯੋਗ ਨਾਲ ਉਹ ਮਸਲੇ ਅਸੀਂ ਹੱਲ ਵੀ ਕਰਦੇ ਰਹਿੰਦੇ ਹਾਂ। ਪਰ ਅੱਜ ਤੱਕ ਕੋਈ ਇਹੋ ਜਿਹਾ ਨਹੀਂ ਮਸਲਾ ਹੋਇਆ ਵੀ ਜਿਹੜਾ ਹੱਲ ਨਾ ਹੋ ਸਕਿਆ ਹੋਵੇ।
ਜਿਸ ਤਰ੍ਹਾਂ ਕਿ ਸਰ ਤੁਸੀਂ ਮਤਲਬ ਲੋਅਰ ਰੈਂਕਸ ਤੋਂ ਤੁਸੀਂ ਆਪਣੀ ਜੋਬ ਸਟਾਰਟ ਕੀਤੀ, ਬਿਲਕੁਲ ਤੁਸੀਂ ਗਰਾਊਂਡ ਦੀ ਅਰਥ ਹੋ, ਤੁਸੀਂ ਜਿਹੜੀਆਂ ਕਿੱਥੇ ਕਿੱਥੋਂ ਕੀ ਸਪਲਾਈ ਆ ਨਸ਼ੇ ਦੀ, ਕਿੱਦਾਂ ਨੈਕਸਸ ਆਪਰੇਟ ਹੁੰਦੇ ਨੇ, ਤੁਸੀਂ ਇਸ ਬਾਰੇ ਮਤਲਬ ਡੂੰਘੀ ਨੌਲੇਜ ਰੱਖਦੇ ਹੋ। ਤੇ ਜੋ ਨਸ਼ਾ ਸਮਗਲਰ ਨੇ, ਜੋ ਡਰੱਗ ਮਾਫੀਆ, ਇਸ ਨੂੰ ਕਿਹੜਾ ਸਟਰੋਂਗ ਮੈਸੇਜ ਦੇਣਾ ਚਾਹੋਗੇ?
ਨਸ਼ਾ ਸਮਗਲਰਾਂ ਨੂੰ ਤਾਂ ਸਾਡਾ ਇੱਕੋ ਮੈਸੇਜ ਹੁੰਦਾ ਵੀ ਪੰਜਾਬ ਅਤੇ ਇੰਡੀਆ ਛੱਡ ਕੇ ਭੱਜੋ। ਮੈਂ ਡੀਐਸਪੀ ਖੰਨਾ ਹੁੰਦੇ ਹੋਏ ਤਕਰੀਬਨ 8-10 ਨਾਈਜੀਰੀਅਨ, ਉਹਨਾਂ ਵਿੱਚ ਇੱਕ ਦੋ ਲੜਕੀ ਵੀ ਸੀ ਫੀਮੇਲ, ਹੈਵੀ ਕੁਆਂਟਿਟੀ ਨਾਲ ਅਰੈਸਟ ਕੀਤੇ ਅਤੇ ਉਹਨਾਂ 'ਚ ਕਾਫੀ ਪੰਜਾਬੀ ਸਮਗਲਰ ਵੀ ਸੀ। ਹੁਣ ਮੈਨੂੰ ਤਕਰੀਬਨ 10 ਕੁ ਦਿਨ ਹੋਏ ਨੇ ਪਾਇਲ ਜੁਆਇਨ ਕੀਤੇ ਨੂੰ। ਇੱਥੋਂ ਦੀ ਇੱਕ ਲੜਕੀ ਥਾਰ ਗਰਲ ਦੇ ਨਾਂ 'ਤੇ ਮਸ਼ਹੂਰ ਸੀ ਥਾਣਾ ਮਲੌਦ ਵਿੱਚ, ਉਹ ਵੀ ਅਸੀਂ ਅਰੈਸਟ ਕਰਕੇ ਬਿਹਾਈਂਡ ਦਾ ਬਾਰ ਭੇਜੀ ਆ। ਨਸ਼ੇ ਪ੍ਰਤੀ ਸਰਕਾਰ ਦੀ ਡੀਜੀਪੀ ਸਾਹਿਬ ਦੀ, ਐਸਐਸਪੀ ਸਾਹਿਬ ਦੀ ਜ਼ੀਰੋ ਟੋਲਰੈਂਸ ਆ। ਇਸ ਲਈ ਅਸੀਂ ਕਿਸੇ ਵੀ ਨਸ਼ਾ ਸਮਗਲਰ ਨੂੰ ਕਦੀ ਨਹੀਂ ਬਖਸ਼ਦੇ। ਅਤੇ ਸਾਡੇ ਥੋੜ੍ਹੇ ਦਿਨ ਪਹਿਲਾਂ ਵੈਸੇ ਵੀ ਸ਼ਰਾਰਤੀ ਅਨਸਰਾਂ ਨੂੰ ਇੱਕ ਚੇਤਾਵਨੀ ਆ, ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਰਾਤ ਨੂੰ ਇੱਥੇ ਇੱਕ ਪੈਟਰੋਲ ਪੰਪ ਲੁੱਟ ਲਿਆ ਸੀਗਾ, ਜੋ ਅਸੀਂ ਉਹ ਤਿੰਨੋਂ ਮੁਲਜ਼ਮ ਰਾਤੋਂ ਰਾਤ ਗ੍ਰਿਫਤਾਰ ਕਰਕੇ ਕੁਝ ਹੀ ਘੰਟਿਆਂ ਦੇ ਵਿੱਚ ਅਤੇ ਜੇਲ੍ਹ ਭੇਜਤੇ ਨੇ। ਇਸ ਲਈ ਮੈਂ ਜਿੱਥੇ ਵੀ ਪੋਸਟਡ ਰਿਹਾ, ਇੱਕੋ ਸੁਨੇਹਾ ਹੁੰਦਾ ਨਸ਼ਾ ਸਮਗਲਰਾਂ ਨੂੰ ਅਤੇ ਸ਼ਰਾਰਤੀ ਅਨਸਰਾਂ ਨੂੰ ਵੀ ਜਾਂ ਤਾਂ ਉਹ ਬੰਦੇ ਬਣ ਜਾਣ ਜਾਂ ਫਿਰ ਏਰੀਆ ਛੱਡ ਕੇ ਇੱਥੋਂ ਚਲੇ ਜਾਣ।
ਹਾਂਜੀ, ਐਸਐਚਓ ਸਾਹਿਬ, ਡੀਐਸਪੀ ਸਾਹਿਬ, ਜਿਸ ਤਰ੍ਹਾਂ ਕਿ ਰਾੜਾ ਸਾਹਿਬ ਦਾ ਏਰੀਆ ਹੈ, ਇੱਥੇ ਕਈ ਪਿੰਡਾਂ ਦੇ ਵਿੱਚ ਜੋ ਨਸ਼ਾ ਸਮਗਲਰ ਨੇ ਬੜੀ ਖੁੱਲ੍ਹ ਕੇ ਇਹ ਆਪਣੀ ਇਹ ਕਾਰਵਾਈਆਂ ਪਾ ਰਹੇ ਨੇ ਅਤੇ ਪਿੰਡ ਲਾਪਰਾਂ ਦੇ ਵਿੱਚ 4-5 ਨੌਜਵਾਨ ਬੱਚਿਆਂ ਦੀ ਡੈਥ ਹੋ ਗਈ ਇਸ ਨਸ਼ੇ ਦੇ ਨਾਲ, ਅਤੇ ਦੋਰਾਹਾ ਸ਼ਹਿਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਕਈ ਕੇਸ ਆਏ ਨੇ। ਅਤੇ ਕਾਸੋ ਆਪਰੇਸ਼ਨ ਦੇ ਅਧੀਨ ਤੁਸੀਂ ਕੀ ਇਸ ਤਰ੍ਹਾਂ ਦੇ ਜੋ ਨਸ਼ਾ ਸਮਗਲਰ ਨੇ ਕੋਈ ਕਾਰਵਾਈ ਕਰਨ ਜਾ ਰਹੇ ਹੋ ਤੁਸੀਂ ਉਹਨਾਂ ਦੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਨੂੰ ਹਜੇ 10 ਕੁ ਦਿਨ ਹੋਏ ਨੇ ਜੁਆਇਨ ਕੀਤੇ ਨੂੰ। ਅਸੀਂ ਦੋ ਵੱਡੇ ਨਸ਼ਾ ਸਮਗਲਰ, ਇੱਕ ਥਾਰਗਲ, ਇੱਕ ਜੱਗੂ ਨਾਂ ਦਾ ਸਮਗਲਰ ਸੀਗਾ, ਇਹ ਫੜ ਕੇ ਜੇਲ੍ਹ ਭੇਜਿਆ। ਅਤੇ ਕੱਲ੍ਹ ਵੀ ਪਰਸੋਂ ਅਸੀਂ ਇੱਕ ਚਿੱਟੇ ਦਾ ਪਰਚਾ ਦੋਰਾਹੇ ਵੀ ਦਿੱਤਾ। ਅਤੇ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦਾ, ਕਿਸੇ ਵੀ ਏਰੀਏ ਦੇ ਵਿੱਚ ਕੋਈ ਵੀ ਸਮਗਲਰ ਜਿਹੜਾ ਬਖਸ਼ਿਆ ਨਹੀਂ ਜਾਊਗਾ ਅਤੇ ਉਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਊਗਾ।
ਧੰਨਵਾਦ।